ਪ੍ਰਦੀਪ ਕੌਰ ਦਾ। ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਤੇ ਜ਼ਰੂਰ ਦੱਸ ਦਿੰਦੇ ਹਾਂ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ 2 ਜਾਇਦਾਦਾਂ ਸਾਹਮਣੇ ਆਈਆਂ ਨੇ। ਉਹ ਇਸ ਪ੍ਰਕਾਰ ਨੇ: 2.1 ਕਰੋੜ ਰੁਪਏ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ ਤੇ ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਾਣਕਾਰੀ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਨੇ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਨੇ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਦੇ ਵਿੱਚ 8 ਡਿਪਟੀ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਡੀਐਸਪੀ, 12 ਇੰਸਪੈਕਟਰ ਤੇ 6 ਸਹਾਇਕ ਸਬ ਇੰਸਪੈਕਟਰ ਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਨੂੰ ਕਾਨੂੰਨ ਦੀ ਜਾਂਚ ਵੀ ਕਰ ਰਿਹਾ ਤੇ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਇਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਣ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਸਥਿਤ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਉੱਠਦਾ ਹੈ, ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਕਾਰੀ ਤੱਕ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਕਿਸੇ ਸੰਗਠਿਤ ਗਰੋਹ ਦੇ ਨਾਲ ਜੁੜੀ ਸਾਜ਼ਿਸ਼? ਇਸ ਤੋਂ ਪਹਿਲਾਂ ਵੀ ਰਾਜ ਦੇ ਵਿੱਚ PBW, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਦਾ ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਤੇ ਜ਼ਰੂਰ ਦੱਸ ਦਿੰਦੇ ਆ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਓਡੀਸ਼ਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ 2 ਜਾਇਦਾਦਾਂ ਸਾਹਮਣੇ ਆਈਆਂ ਨੇ, ਉਹ ਇਸ ਪ੍ਰਕਾਰ ਨੇ: 2.1 ਕਰੋੜ ਰੁਪਏ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ ਤੇ ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਤੇ ਲੋਕਰਾਂ ਦੀ ਜਾਣਕਾਰੀ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਨੇ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਨੇ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਦੇ ਵਿੱਚ 8 ਡਿਪਟੀ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਡੀਐਸਪੀ, 12 ਇੰਸਪੈਕਟਰ ਤੇ 6 ਸਹਾਇਕ ਸਬ ਇੰਸਪੈਕਟਰ ਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਨੂੰ ਕਾਨੂੰਨ ਦੀ ਜਾਂਚ ਵੀ ਕਰ ਰਿਹਾ ਤੇ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਇਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਣ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਇਹ ਮਾਮਲਾ ਓਡੀਸ਼ਾ ਦੇ ਨੌਕਰਸ਼ਾਹੀ ਢਾਂਚੇ ਤੇ ਸਥਿਤ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਉੱਠਦਾ ਹੈ, ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਕਾਰੀ ਤੱਕ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਕਿਸੇ ਸੰਗਠਿਤ ਗਰੋਹ ਦੇ ਨਾਲ ਜੁੜੀ ਸਾਜ਼ਿਸ਼? ਇਸ ਤੋਂ ਪਹਿਲਾਂ ਵੀ ਰਾਜ ਦੇ ਵਿੱਚ PBW, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਦਾ ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਤੇ ਜ਼ਰੂਰ ਦੱਸ ਦਿੰਦੇ ਆ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ 2 ਜਾਇਦਾਦਾਂ ਸਾਹਮਣੇ ਆਈਆਂ ਨੇ। ਉਹ ਇਸ ਪ੍ਰਕਾਰ ਨੇ: 2.1 ਕਰੋੜ ਰੁਪਏ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ ਤੇ ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਾਣਕਾਰੀ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਨੇ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਨੇ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਦੇ ਵਿੱਚ 8 ਡਿਪਟੀ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਡੀਐਸਪੀ, 12 ਇੰਸਪੈਕਟਰ ਤੇ 6 ਸਹਾਇਕ ਸਬ ਇੰਸਪੈਕਟਰ ਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਨੂੰ ਕਾਨੂੰਨ ਦੀ ਜਾਂਚ ਵੀ ਕਰ ਰਿਹਾ ਤੇ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਇਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਣ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਸਥਿਤ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਉੱਠਦਾ ਹੈ, ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਕਾਰੀ ਤੱਕ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਕਿਸੇ ਸੰਗਠਿਤ ਗਰੋਹ ਦੇ ਨਾਲ ਜੁੜੀ ਸਾਜ਼ਿਸ਼? ਇਸ ਤੋਂ ਪਹਿਲਾਂ ਵੀ ਰਾਜ ਦੇ ਵਿੱਚ PBW, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਦਾ ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਤੇ ਜ਼ਰੂਰ ਦੱਸ ਦਿੰਦੇ ਆ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ 2 ਜਾਇਦਾਦਾਂ ਸਾਹਮਣੇ ਆਈਆਂ ਨੇ। ਉਹ ਇਸ ਪ੍ਰਕਾਰ ਨੇ: 2.1 ਕਰੋੜ ਰੁਪਏ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ ਤੇ ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਾਣਕਾਰੀ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਨੇ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਨੇ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਦੇ ਵਿੱਚ 8 ਡਿਪਟੀ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਡੀਐਸਪੀ, 12 ਇੰਸਪੈਕਟਰ ਤੇ 6 ਸਹਾਇਕ ਸਬ ਇੰਸਪੈਕਟਰ ਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਨੂੰ ਕਾਨੂੰਨ ਦੀ ਜਾਂਚ ਵੀ ਕਰ ਰਿਹਾ ਤੇ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਇਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਥਾਰਪੂਰਵਕ ਪੁੱਛਗਿੱਛ ਲਈ ਸੰਮਨ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਸਥਿਤ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਉੱਠਦਾ ਹੈ, ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਕਾਰੀ ਤੱਕ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਕਿਸੇ ਸੰਗਠਿਤ ਗਰੋਹ ਦੇ ਨਾਲ ਜੁੜੀ ਸਾਜ਼ਿਸ਼? ਇਸ ਤੋਂ ਪਹਿਲਾਂ ਵੀ ਰਾਜ ਦੇ ਵਿੱਚ PBW, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਦਾ ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਤੇ ਜ਼ਰੂਰ ਦੱਸ ਦਿੰਦੇ ਆ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਉੜੀਸਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ 2 ਜਾਇਦਾਦਾਂ ਸਾਹਮਣੇ ਆਈਆਂ ਨੇ। ਉਹ ਇਸ ਪ੍ਰਕਾਰ ਨੇ: 2.1 ਕਰੋੜ ਰੁਪਏ ਨਕਦੀ, ਮਹਿੰਗੇ ਇਲੈਕਟ੍ਰੋਨਿਕ ਸਮਾਨ ਤੇ ਫਰਨੀਚਰ, ਕੀਮਤੀ ਗਹਿਣੇ, ਜ਼ਮੀਨ ਅਤੇ ਫਲੈਟਾਂ ਨਾਲ ਸੰਬੰਧਿਤ ਦਸਤਾਵੇਜ਼, ਕਈ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਾਣਕਾਰੀ। ਇਸ ਪੂਰੀ ਕਾਰਵਾਈ ਦੇ ਵਿੱਚ ਵਿਜੀਲੈਂਸ ਵਿਭਾਗ ਦੀਆਂ 7 ਟੀਮਾਂ ਸ਼ਾਮਲ ਨੇ ਤੇ 50 ਤੋਂ ਵੱਧ ਅਧਿਕਾਰੀ ਮੌਜੂਦ ਨੇ। ਤਲਾਸ਼ੀ ਲਈ 26 ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਬਣਾਈ ਗਈ ਸੀ, ਜਿਸ ਦੇ ਵਿੱਚ 8 ਡਿਪਟੀ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਡੀਐਸਪੀ, 12 ਇੰਸਪੈਕਟਰ ਤੇ 6 ਸਹਾਇਕ ਸਬ ਇੰਸਪੈਕਟਰ ਤੇ ਹੋਰ ਸਹਾਇਕ ਸਟਾਫ ਸ਼ਾਮਲ ਸੀ। ਵਿਜੀਲੈਂਸ ਵਿਭਾਗ ਹੁਣ ਇਸ ਨਕਦੀ ਨੂੰ ਕਾਨੂੰਨ ਦੀ ਜਾਂਚ ਵੀ ਕਰ ਰਿਹਾ ਤੇ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ, ਭ੍ਰਿਸ਼ਟਾਚਾਰ ਤੇ ਸਰਕਾਰੀ ਸਰੋਤਾਂ ਦੀ ਦੁਰਵਰਤੋਂ ਨਾਲ ਸੰਬੰਧਿਤ ਧਾਰਾਵਾਂ ਤਹਿਤ ਬੈਕੁੰਠਨਾਥ ਸਾਰੰਗੀ ਵਿਰੁੱਧ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਇਸ ਵਿਰੁੱਧ FIR ਦਰਜ ਕੀਤੀ ਗਈ ਹੈ। ਵਿਸਤਾਰਪੂਰਵਕ ਪੁੱਛਗਿੱਛ ਲਈ ਸੰਮਨ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਇਹ ਮਾਮਲਾ ਉੜੀਸਾ ਦੇ ਨੌਕਰਸ਼ਾਹੀ ਢਾਂਚੇ ਤੇ ਸਥਿਤ ਕਈ ਗੰਭੀਰ ਸਵਾਲ ਉਠਾਉਂਦਾ ਹੈ। ਸਵਾਲ ਇਹ ਉੱਠਦਾ ਹੈ, ਇੰਨੀ ਵੱਡੀ ਰਕਮ ਇੱਕ ਸਰਕਾਰੀ ਅਧਿਕਾਰੀ ਤੱਕ ਕਿਵੇਂ ਪਹੁੰਚੀ ਅਤੇ ਕੀ ਇਹ ਭ੍ਰਿਸ਼ਟਾਚਾਰ ਦੀ ਕੜੀ ਹੈ ਜਾਂ ਕਿਸੇ ਸੰਗਠਿਤ ਗਿਰੋਹ ਦੇ ਨਾਲ ਜੁੜੀ ਸਾਜ਼ਿਸ਼? ਇਸ ਤੋਂ ਪਹਿਲਾਂ ਵੀ ਰਾਜ ਦੇ ਵਿੱਚ PBW, ਪੇਂਡੂ ਵਿਕਾਸ ਵਿਭਾਗ ਅਤੇ ਜਲ ਸਰੋਤ ਵਿਭਾਗ ਨਾਲ ਜੁੜੇ ਇੰਜੀਨੀਅਰਾਂ ਵਿਰੁੱਧ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਦਾ ਵਿਜੀਲੈਂਸ ਵਿਭਾਗ ਹੈ ਜਿਹੜਾ ਲਗਾਤਾਰ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਚੀਫ ਇੰਜੀਨੀਅਰਿੰਗ ਦੇ ਘਰ ਦੇ ਜਦੋਂ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਜੀ ਹਾਂ, ਦਰਅਸਲ 7 ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਦੋਂ ਚੀਫ ਇੰਜੀਨੀਅਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਬਾਰੀ ਦੇ ਵਿੱਚੋਂ ਦੀ 5-500 ਦੇ ਨੋਟ ਹੈ ਜਿਹੜੀ ਬਾਹਰ ਸੁੱਟਣ ਲੱਗ ਜਾਂਦਾ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ 'ਚ ਕੈਦ ਹੋਈਆਂ ਨੇ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੰਨੀ ਜ਼ਿਆਦਾ ਕਰੰਸੀ ਕਿ ਨੋਟਾਂ ਦੀਆਂ ਚਾਦਰਾਂ ਤੱਕ ਵਿਛ ਜਾਂਦੀਆਂ ਨੇ, ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਮੰਗਵਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਤੇ ਜ਼ਰੂਰ ਦੱਸ ਦਿੰਦੇ ਹਾਂ ਕਿ 2 ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਬਿਲਕੁਲ ਇੱਕ ਛਾਪੇਮਾਰੀ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਸ਼ੱਕ ਤੇ ਕੀਤੀ ਗਈ ਸੀ ਇਹ ਛਾਪੇਮਾਰੀ ਔਰ ਮੁੱਢਲੀ ਜਾਣਕਾਰੀ ਅਨੁਸਾਰ ਸਾਰੰਗੀ ਦੁਆਰਾ ਐਲਾਨੀ ਗਈ ਜਾਇਦਾਦ ਅਤੇ ਉਹਨਾਂ ਦੀ ਅਸਲ ਆਮਦਨ ਵਿੱਚ ਬਹੁਤ ਵੱਡਾ ਅੰਤਰ ਪਾਇਆ ਗਿਆ। ਇਹ ਪੂਰੀ ਘਟਨਾ ਦਾ ਸਭ ਤੋਂ ਨਾਟਕੀ ਹਿੱਸਾ ਉਦੋਂ ਆਇਆ ਜਦੋਂ ਵਿਜੀਲੈਂਸ ਅਧਿਕਾਰੀ ਉਹਨਾਂ ਦੇ ਘਰ ਪਹੁੰਚੇ। ਘਬਰਾਹਟ ਦੇ ਵਿੱਚ ਆਏ ਬੈਕੁੰਠਨਾਥ ਸਾਰੰਗੀ ਨੇ ਆਪਣੇ ਫਲੈਟ ਦੀ ਖਿੜਕੀ ਦੇ ਵਿੱਚੋਂ ਨਗਦੀ ਦੇ ਬੰਡਲ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੇ ਅਧਿਕਾਰੀਆਂ ਨੂੰ ਹੋਰ ਸੁਚੇਤ ਕਰ ਦਿੱਤਾ ਤੇ ਤੁਰੰਤ ਪੂਰੇ ਖੇਤਰ ਦੀ ਨਿਗਰਾਨੀ ਵਧਾ ਦਿੱਤੀ। ਸਥਾਨਕ ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਡਲ ਨੇ ਜਿਹੜੇ ਗਿਣੇ ਗਏ ਤੇ ਬੋਰੀਆਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤਾਂ ਵਿਜੀਲੈਂਸ ਵਿਭਾਗ ਦੇ ਅਨੁਸਾਰ ਓਡੀਸ਼ਾ ਦੇ ਵੱਖ-ਵੱਖ ਸ਼ਹਿਰਾਂ ਭੁਵਨੇਸ਼ਵਰ, ਕਟਕ, ਪੁਰੀ, ਬਾਲਾਸੋਰ ਵਿੱਚ ਫੈਲੇ ਕੁੱਲ 7 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਂਚ ਦੌਰਾਨ ਹੁਣ ਤੱਕ ਦੋ ਜਾਇਦਾਦਾਂ ਸਾਹਮਣੇ ਆਈਆਂ ਨੇ, ਉਹ ਇਸ ਪ੍ਰਕਾਰ ਨੇ ਦੇ ਗੰਭੀਰ ਦੋਸ਼ ਲਗਾਏ ਜਾ ਚੁੱਕੇ ਨੇ, ਪਰ ਖਿੜਕੀ ਤੋਂ ਨਕਦੀ ਸੁੱਟਣ ਦੀ ਇਸ ਘਟਨਾ ਨੇ ਮਾਮਲੇ ਨੂੰ ਵਿਸ਼ੇਸ਼